ਖੇੜੀ ਵਾਲਾ ਬਾਬਾ ਕਹਿੰਦੇ ਬੜੀ ਚਰਚਾ ਦੇ ਵਿੱਚ ਹੈ। ਪਹਿਲਾਂ ਤਾਂ ਉਹ ਕਹਿੰਦਾ ਸੀ ਕਿ ਭਾਈ ਮੈਨੂੰ ਕੁੱਟਿਆ, ਮੇਰੇ ਤੇ ਦੰਦ ਹੀ ਤੋੜਤੇ, ਹੁਣ ਕਹਿੰਦੇ ਪੁਲਿਸ ਉਸੇ ਨੂੰ ਫੜ ਕੇ ਲੈ ਗਈ। ਇਹ ਕੀ ਮਾਮਲਾ ਪਿਆ ਹੋਇਆ ਜੀ?
ਨਹੀਂ, ਦੇਖੋ, ਉਹਨਾਂ ਦਾ ਪਰਿਵਾਰਕ ਝਗੜਾ, ਦੋਨਾਂ ਧਿਰਾਂ ਦੇ ਜਿਹੜੇ ਮੈਂਬਰ ਆ, ਦੋਨੇ ਧਿਰਾਂ ਦੀਆਂ ਕਹਿ ਲਓ ਕਿ ਆਪੋ ਆਪਣੀਆਂ ਸ਼ਿਕਾਇਤਾਂ ਹੈ, ਤਾਂ ਉਹਦੇ ਤੇ ਕਾਰਵਾਈ ਹੁਣ ਦੋਨਾਂ ਧਿਰਾਂ ਤੇ ਹੋ ਹੀ ਗਈ ਆ।
ਹੂੰ ਜੀ।
ਪਹਿਲਾਂ ਕੁਝ ਉਧਰੋਂ ਬੰਦੇ ਫੜ ਲਏ ਸੀਗੇ, ਯਾਨੀ ਜੋ ਗੁਰਵਿੰਦਰ ਸਿੰਘ ਖੇੜੀ ਦੇ ਸਹੁਰਾ ਧਿਰ ਆ, ਉਹ ਵੀ ਸ਼ਾਇਦ ਉਹਨਾਂ ਨੇ ਨਪੜੇ ਆ।
ਹੂੰ ਜੀ।
ਤੇ ਉਸ ਤੋਂ ਬਾਅਦ ਹੁਣ ਇਹ ਜਿਹੜਾ ਬੜਾ ਚਰਚਿਤ ਮਾਮਲਾ ਹੋਇਆ, ਮੈਂ ਦੇਖ ਰਿਹਾ ਸੀ ਕਈ ਚੈਨਲਾਂ ਨੇ ਤਾਂ ਉਚੇਚੇ ਆਪਣੇ ਉੱਥੋਂ ਚੰਡੀਗੜ੍ਹ ਤੋਂ ਪੱਤਰਕਾਰ ਭੇਜੇ ਹੋਏ ਆ, ਜਿਹੜੇ ਲਗਾਤਾਰ ਰਹਿ ਕੇ ਇਸ ਤਗੜੀ ਘਟਨਾ ਦਾ ਬਈ ਜਾਇਜ਼ਾ ਲੈ ਰਹੇ ਆ, ਗਰਾਊਂਡ ਤੋਂ, ਗਰਾਊਂਡ ਜ਼ੀਰੋ ਤੋਂ ਰਿਪੋਰਟ ਕਰ ਰਹੇ ਆ।
ਹੂੰ ਜਾਇਜ਼ਾ ਲੈ ਰਹੇ ਨੇ ਕਹਿ ਲਓ। ਜੀ।
ਤੇ ਹੁਣ ਦੇਖੋ, ਜਦੋਂ ਪਰਚਾ ਦਰਜ ਹੋ ਗਿਆ, ਗੱਲ ਇਹ ਆ ਕਿ ਜਦੋਂ ਕਿਸੇ ਤੇ ਪਰਚਾ ਦਰਜ ਹੋ ਜਾਂਦਾ ਤੇ ਕੋਈ ਬੰਦਾ ਹਸਪਤਾਲ ਦੇ ਵਿੱਚ ਦਾਖਲ ਆ, ਤਾਂ ਜਿਵੇਂ ਡਾਕਟਰ ਉਸ ਨੂੰ ਡਿਸਚਾਰਜ ਕਰਦੇ ਆ, ਮਤਲਬ ਕਿ ਉਹ ਕਹਿ ਦਿੰਦੇ ਆ ਕਿ ਸਾਡੇ ਵੱਲੋਂ ਛੁੱਟੀ ਆ, ਤੇ ਨਾਲ ਦੀ ਨਾਲ ਫਿਰ ਦੂਸਰੇ ਪਾਸੇ ਜਿਹੜੀ ਪੁਲਿਸ ਉਹ ਗ੍ਰਿਫਤਾਰ ਕਰ ਸਕਦੀ ਹੈ, ਜਾਂ ਤਾਂ ਕੋਈ ਅਦਾਲਤੀ ਆਰਡਰ ਵਗੈਰਾ ਹੋਣ।
ਹੂੰ ਜੀ। ਜੀ।
ਪਰ ਇੱਕ ਚੀਜ਼ ਆ ਕਿ ਜਿਹੜੀ ਵੀਡੀਓ ਨਿਕਲੀ ਆ, ਉਹ ਵੀਡੀਓ ਤੇ ਹੋਸ਼ ਉਡਾ ਦਿੰਦੀ ਆ।
ਜੀ।
ਜਿਹੜੀ ਗੁਰਵਿੰਦਰ ਸਿੰਘ ਖੇੜੀ ਦੀ ਸੱਸ ਆ, ਉਹ ਤੇ ਹੋਰ ਹੀ ਗੱਲਾਂ ਕਰੀ ਜਾਂਦੀ ਹੈ। ਚਲੋ ਅਸੀਂ ਉਹਨਾਂ 'ਚ ਨਹੀਂ ਪੈਂਦੇ, ਬੀਬੀ ਆ, ਸਤਿਕਾਰਤ ਆ, ਪਰ ਜਿਸ ਤਰ੍ਹਾਂ ਉਹ ਲਿਆ ਕੇ ਉਹਨਾਂ ਨੇ ਕਾਰ ਵਿੱਚ ਮਾਰੀ ਆ, ਆਖੇ ਮੁੰਡੇ ਤੋਂ ਘਬਰਾ ਕੇ ਵੱਜ ਗਈ ਆ।
ਜੀ। ਹੂੰ
ਤੁਸੀਂ ਵੇਖੋ, ਬਾਬਾ ਹੀ ਤਗੜਾ ਆ, ਉਹ ਤੇ ਸ਼ਕਤੀਮਾਨ ਵਾਂਗੂ ਮਤਲਬ ਕਿ ਉੱਡ ਕੇ ਤੇ ਆਪਦੀਆਂ ਲੱਤਾਂ ਬਚਾ ਗਿਆ, ਨਹੀਂ ਤੇ ਉਹਦਾ ਤੇ ਚੂਰਾ ਹੋ ਜਾਣਾ ਸੀ।
ਚੱਲ ਗਿਆ ਜਿਹੜਾ। ਹੂੰ ਜੀ, ਬਿਲਕੁਲ ਬਿਲਕੁਲ।
ਉਹ ਤੇ ਐ ਮਤਲਬ ਕਿ ਜਿੱਦਾਂ ਸਟੰਟਮੈਨ ਹੁੰਦੇ ਆ, ਉਹਨੇ ਬੜੀ ਫੁਰਤੀ ਵਰਤੀ ਆ।
ਹੂੰ
ਮੈਂ ਤੇ ਹੈਰਾਨ ਆ ਕਿ ਬਈ ਇਹ ਬਾਬਾ ਵੇਖਣ ਨੂੰ ਤੇ ਚਲੋ ਠੀਕ ਹੈ ਗਾਲੜੀ ਜਿਹਾ ਲੱਗਦਾ, ਪਰ ਸਰੀਰਕ ਤੌਰ ਤੇ ਇੰਨੀ ਫੁਰਤੀ, ਇਹ ਤੇ ਰਬੜ ਦੇ ਵਾਂਗੂ ਵਧਿਆ ਕਿ ਹਵਾ ਦੇ ਵਿੱਚ ਬਚ ਗਿਆ।
ਹੂੰ ਬਾਬੇ ਵਾਲੀ ਫੁਰਤੀ ਤੋਂ ਰਾਮਦੇਵ ਬਾਬੇ ਦੀ ਫੁਰਤੀ ਯਾਦ ਆ ਗਈ ਮੈਨੂੰ ਤਾਂ।
ਨਹੀਂ, ਉਹਦੀ ਵੀ ਇੰਨੀ ਫੁਰਤੀ ਨਹੀਂ, ਉਹ ਤੇ ਨੋਟ ਕਮਾਉਣ ਦੀ ਉਹਦੀ ਬੜੀ ਫੁਰਤੀ ਆ, ਇਹ ਤੇ ਆਪਦੀ ਜਾਨ ਬਚਾਉਣ ਦੀ ਫੁਰਤੀ ਆ।
ਹੂੰ ਜੀ। ਹੂੰ
ਤੇ ਗੱਲ ਇਹ ਆ ਕਿ ਹੁਣ ਗਾਂਹ ਜੋ ਮਰਜ਼ੀ ਹੋਵੇ, ਜਾਨ ਬਚੀ ਸੋ ਲਾਖੋਂ ਪਾਏ। ਜੇ ਨਾ ਬਾਬਾ ਉੱਭਰਦਾ, ਇਹ ਤੇ ਰਬੜ ਦੀ ਗੇਂਦ ਵਾਂਗੂ ਬੁੜਕਿਆ ਨਾ ਹੁੰਦਾ ਤੇ ਉਹਨਾਂ ਨੇ ਭੜਕਾ ਦੇਣਾ ਸੀਗਾ ਪੱਕੇ ਤੌਰ ਤੇ।
ਬਿਲਕੁਲ। ਹੂੰ ਬਿਲਕੁਲ।
ਤਾਂ ਸੱਟਾਂ ਲੱਗੀਆਂ ਨੇ ਖੇੜੀ, ਜੋ ਗੁਰਵਿੰਦਰ ਸਿੰਘ ਖੇੜੀ ਆ, ਸੱਟਾਂ ਲੱਗੀਆਂ ਨੇ ਉਹਦੇ, ਉਹ ਤੇ ਦਿਸੀ ਜਾਂਦਾ ਹੁਣ ਸੱਟਾਂ ਲੱਗੀਆਂ ਨੇ।
ਜੀ। ਹੂੰ ਹੂੰ ਜੀ ਜੀ।
ਤੇ ਦੂਸਰੇ ਪਾਸੇ ਜੋ ਗੋਲੀ ਦਾ ਸੀਗਾ, ਉਹ ਕਹਿ ਰਹੇ ਆ ਕਿ ਬਾਈ ਗੋਲੀ ਸਾਨੂੰ ਇਹਨੇ ਮਾਰੀ ਆ। ਉਹ ਕਹਿੰਦਾ ਕਿ ਮੇਰਾ ਉੱਥੇ ਡਿੱਗ ਪਿਆ ਵੀ ਅਸਲਾ, ਤੇ ਮੁੜ ਕੇ ਇਹਨਾਂ ਨੇ ਉਹੀ ਅਸਲਾ ਜਿਹੜਾ ਸੀ ਵਰਤ ਲਿਆ।
ਹੂੰ ਹੂੰ
ਕੌਣ ਸੱਚਾ ਕੌਣ ਝੂਠਾ, ਬਾਅਦ ਦਾ ਮਾਮਲਾ ਹੁਣ ਤਾਂ, ਕਿਉਂਕਿ ਦੋਏ ਧਿਰਾਂ ਜਿਹੜੀਆਂ ਕ੍ਰਾਸ ਪਰਚੇ ਦਾ ਸ਼ਿਕਾਰ ਹੋ ਗਈਆਂ, ਸੱਟਾਂ ਵੀ ਲੱਗੀਆਂ ਦੋਨਾਂ ਦੇ, ਦਾਖਲ ਵੀ ਹੋਏ ਆ ਦੋਵਾਂ ਪਾਸਿਆਂ ਤੋਂ, ਤੇ ਦੂਸਰੇ ਪਾਸੇ ਦੋਵਾਂ ਤੇ ਪਰਚਾ ਦਰਜ ਹੋ ਗਿਆ।
ਜੀ। ਹੂੰ
ਤੇ ਜੇ ਰਾਜੀਨਾਮਾ ਨਹੀਂ ਹੋਏਗਾ, ਕੱਲ੍ਹ ਨੂੰ ਹੋ ਸਕਦਾ ਕਿ ਜੱਜ ਦੋਵਾਂ ਨੂੰ ਕੈਦ ਵੀ ਸੁਣਾ ਦੇਵੇ।
ਜੀ।
ਕ੍ਰਾਸ ਪਰਚੇ 'ਚ ਇਹੀ ਪੰਗਾ ਹੁੰਦਾ।
ਬਿਲਕੁਲ ਬਿਲਕੁਲ।
ਇਸ ਕਰਕੇ ਉਹ ਬਾਬਾ ਕਹਿੰਦਾ ਮੇਰੇ ਨਾਲ ਧੱਕਾ ਹੋਣ ਡਿਆ, ਪੁਲਿਸ ਧੱਕਾ ਕਰਦੀ ਪਈ ਤੇ ਇਨਸਾਫ ਮੈਨੂੰ ਆਪ ਨੂੰ ਹੀ ਲੈਣਾ ਪੈਣਾ।
ਹੂੰ ਬਿਲਕੁਲ।
ਉਹ ਮੈਂ ਅੱਗੇ ਇੱਕ ਨਾ ਵੇਖਣ ਡਿਆ ਸੀਗਾ ਕਿ ਉਹ ਕਿਸੇ ਨੇ ਭੇਜੀ ਤੇ ਉਹਦੇ 'ਚ ਉਹ ਪੁਰਾਣੀ ਕੋਈ ਵੀਡੀਓ ਹੋਣੀ, ਉਹਦੇ 'ਚ ਗੁਰਵਿੰਦਰ ਸਿੰਘ ਖੇੜੀ ਆਖਣ ਡਿਆ ਸੀਗਾ ਕਿ ਜੇ ਮੰਨ ਲਓ ਤੁਸੀਂ ਯਕੀਨ ਕਰੋ ਤੇ ਮੈਂ ਤੁਹਾਨੂੰ ਗੱਲ ਦੱਸਾਂ, ਤੇ ਫਿਰ ਉਹ ਦੱਸਦਾ ਕਿ ਵੇਖੋ ਮੈਨੂੰ ਇੰਗਲੈਂਡ ਤੋਂ ਰਿਸ਼ਤਾ ਆਉਂਦਾ, ਸਾਢੇ ਚਾਰ ਸੌ ਕਰੋੜ ਦਾ ਮਾਲਕ ਆ ਉਹ ਘਰ, ਤੇ ਸੌ ਪਾਉਂਡ ਸ਼ਾਇਦ ਟਿੱਪ ਦਿੰਦੇ ਨੇ, ਕੁੜੀ ਥੋੜੀ ਜਿਹੀ ਸਟ੍ਰੈਸ ਦੇ ਵਿੱਚ ਆ, ਤੇ ਮਤਲਬ ਕਿ ਹੁਣ ਤੇ ਉਹ ਪਛਤਾਉਂਦਾ ਹੋਣਾ ਉੱਥੇ ਪੁਲਿਸ ਦੀ ਹਿਰਾਸਤ ਦੇ ਵਿੱਚ ਬੈਠਾ ਕਿ ਉਹ ਰਿਸ਼ਤਾ ਹੀ ਲੈ ਲੈਂਦਾ, ਚਲੋ ਠੀਕ ਸੀਗਾ ਕੰਮ ਉਧਰੋਂ ਵੀ ਨਾਲੇ।
ਹੂੰ ਅੱਛਾ, ਹੂੰ
ਤੇ ਉਹ ਆ ਹੁਣ ਪੰਗਾ ਜਿਹੜਾ ਕਸੂਤਾ ਪੈ ਗਿਆ, ਦੋਵਾਂ ਧਿਰਾਂ ਤੇ ਪਰਚਾ ਹੋ ਗਿਆ, ਤਮਾਸ਼ਾ ਅੱਡ ਤੋਂ।
ਸਹੀ ਹੈ। ਆਪ ਪਛਤਾਏ ਕਿਆ ਹੋਤ ਹੈ, ਉਹ ਤਾਂ ਹੋ ਗਿਆ ਜੋ।
ਤੇ ਇਹੀ ਹੁੰਦਾ ਜੀ, ਇਹੀ ਹੁੰਦਾ ਝਗੜਾ ਝਗੜਾ।
ਜੀ। ਫਾਰਮਲੈਂਡ ਜੀ ਕਹਿ ਰਹੇ ਨੇ ਕਿ ਕ੍ਰਾਸ ਪਰਚਾ ਹੋਇਆ। ਹਾਂਜੀ, ਕ੍ਰਾਸ ਪਰਚਾ ਹੋਇਆ। ਜਤਿੰਦਰ ਜੀ ਤੇ ਬਲਵੀਰ ਖਿੱਚਰ ਜੀ ਦੱਸ ਰਹੇ ਨੇ ਕਿ ਹਰਿਆਣਾ ਦੇ ਵਿੱਚ ਚੁਣਾਵ ਦੀ ਘੋਸ਼ਣਾ ਹੋ ਗਈ ਹੈ ਜੀ ਇੱਕ ਅਕਤੂਬਰ ਨੂੰ, ਇਹ ਦੱਸ ਰਹੇ ਨੇ ਕਿ ਅਪਡੇਟ ਹੈ ਹੁਣੇ ਦੀ ਕੋਈ।
ਇੱਕ ਅਕਤੂਬਰ ਨੂੰ VOTING ਹੋਏਗੀ ਜੀ। ਹਾਂਜੀ, ਪੰਜ ਸਤੰਬਰ ਨੂੰ ਇੱਥੇ ਨਾਮਜ਼ਦਗੀ, ਇੱਕ ਸਤੰਬਰ ਨੂੰ VOTING ਹੋਏਗੀ, ਚਾਰ ਨੂੰ ਗਿਣਤੀ ਹੋਏਗੀ। ਤਾਂ ਜਿਹੜਾ ਹਰਿਆਣੇ ਦੇ ਵਿੱਚ ਕੋਡ ਆਫ ਕੰਡਕਟ ਹੈ ਉਹ ਅੱਜ ਤੋਂ ਲਾਗੂ ਹੋ ਗਿਆ, ਸਮਝ ਲਓ ਹੁਣ ਤੋਂ ਲਾਗੂ ਹੋ ਗਿਆ।
ਜੀ ਜੀ।